ਪਰ ਇਹ ਤਾਂ ਦੱਸ ਕੀ ਖੱਟਿਆ ਤੂੰ, ਸਿੱਖੀ ਨੂੰ ਲਾਹ ਕੇ ਸੱਟਿਆ ਤੂੰ, ਕੇਸ ਤੂੰ ਕਤਲ ਕਰਾ ਦਿੱਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਸ ਕਰਦਾ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ FEROZPURWALE ਦੇ ਵਿੱਚ। ਤੇ ਅੱਜ ਜਿਹੜੀ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ, ਬੜੀ ਪਿਆਰੀ ਵੀਡੀਓ ਹੈ ਤੇ ਇਸ ਭੈਣ ਦੀ ਆਵਾਜ਼ ਬਹੁਤ ਸੋਹਣੀ ਹੈ। ਤੇ ਜਦੋਂ ਮੈਂ ਇਸ ਦੇ Song ਸੁਣੇ ਤਾਂ ਮੈਂ ਸੱਚੀ ਇਸ ਭੈਣ ਦਾ ਫੈਨ ਹੋ ਗਿਆ ਤੇ ਮੇਰਾ ਮਨ ਕਰ ਰਿਹਾ ਸੀ ਕਿ ਮੈਂ ਤੁਹਾਡੇ ਨਾਲ ਵੀ ਇਹ ਆਵਾਜ਼ ਜ਼ਰੂਰ ਸ਼ੇਅਰ ਕਰਾਂ। ਆਪਾਂ ਸੁਣਦੇ ਹਾਂ ਇਸ ਭੈਣ ਦਾ ਪਹਿਲਾ Song ਜਿਹੜਾ ਪੰਜਾਬ ਨੂੰ ਲੈ ਕੇ ਹੈ। ਜਿਹੜੇ ਮੇਰੇ ਵੀਰ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਨੇ, ਉਹਨਾਂ ਵਾਸਤੇ ਇਹ ਗੀਤ। ਆਓ ਪਹਿਲਾਂ ਇਹ ਸੁਣਦੇ ਹਾਂ।
ਵੀਰੇ ਤੂੰ ਜਦ ਛੱਡਿਆ ਪੰਜਾਬ ਸੀ, ਤੇਰਾ ਇੱਕੋ ਹੀ ਖਵਾਬ ਸੀ। ਕਿਸਮਤ ਬਦਲਣੀ ਚਾਹੁੰਦਾ ਸੀ, ਪਰਦੇਸੀ ਹੋਣਾ ਚਾਹੁੰਦਾ ਸੀ। ਪਰ ਇਹ ਤਾਂ ਦੱਸ ਕੀ ਖੱਟਿਆ ਤੂੰ, ਸਿੱਖੀ ਨੂੰ ਲਾਹ ਕੇ ਸੱਟਿਆ ਤੂੰ, ਕੇਸ ਤੂੰ ਕਤਲ ਕਰਾ ਦਿੱਤੇ, ਊੜਾ ਐੜਾ ਲਿਖ ਮਿਟਾ ਦਿੱਤੇ। ਮਾਫ਼ ਤਾਂ ਮੈਂ ਤੈਨੂੰ ਕਰਨਾ ਨੀ, ਭੈਣੇ ਕਹਿ ਕੇ ਸਰਨਾ ਨੀ। ਛੱਡ ਪੈਸਾ ਮੁੜ ਤੂੰ ਆ ਜਾਵੇਂ, ਰਾਮ ਦਾ ਸਰੋਵਰ ਨ੍ਹਾ ਜਾਵੇਂ। ਛੱਡ ਡਾਲਰ ਮੁੜ ਤੂੰ ਆ ਜਾਵੇਂ, ਸਤਿਗੁਰ ਤੋਂ ਭੁੱਲ ਬਖਸ਼ਾ ਜਾਵੇਂ।
ਵਾਕਈ ਬਹੁਤ ਸੋਹਣਾ Song ਹੈ। ਇਸ ਭੈਣ ਦੀ ਕਲਮ ਦੇ ਵਿੱਚ ਵੀ ਬਹੁਤ ਦਮ ਹੈ ਤੇ ਆਵਾਜ਼ ਦੇ ਵਿੱਚ ਵੀ ਬਹੁਤ ਦਮ ਹੈ। ਤੁਹਾਨੂੰ ਇਹ ਕਿਵੇਂ ਲੱਗਿਆ, comment ਕਰਕੇ ਤੁਸੀਂ ਜ਼ਰੂਰ ਦੱਸਿਓ।